ਹੱਲੇ ਯਾਰਾ ਹੱਲੇ, ਕੱਲ ਕੌਡੀ ਨਹੀਂ ਸੀ ਪੱਲੇ, ਅੱਜ ਤੇਰਾ ਸਿੱਕਾ ਸਾਰੇ ਦੇਸ਼ ਵਿੱਚ ਚੱਲੇ।
ਜਦੋਂ ਸਾਰੀ ਦੁਨੀਆ ਤੁਹਾਨੂੰ ਹਰਾਉਣ ਦੇ ਲਈ ਕਾਹਲੀ ਪੈ ਜੇ ਔਰ ਇੱਕ ਹੋ ਜਾਏ, ਉਦੋਂ ਸਮਝ ਲਓ ਕਿ ਤੁਹਾਡੀ ਜਿੱਤ ਪੱਕੀ ਆ, ਤੁਹਾਡੀ ਜਿੱਤ ਇੱਟ ਤੇ ਪੱਥਰ ਤੇ ਲਕੀਰ ਹੈ। ਠੀਕ ਹੈ। ਝਾੜੂ ਵਾਲੇ ਹੱਦੋਂ ਜ਼ਿਆਦਾ ਡਿੱਗ ਗਏ, ਗਏ ਗੁਜ਼ਰ ਹੋ ਗਏ, ਇੰਨੇ ਜ਼ਿਆਦਾ ਕਮੀਨਪਨ ਤੇ ਆ ਗਏ, ਇੰਨਾ ਜ਼ਿਆਦਾ ਮਤਲਬ ਇਹਨਾਂ ਦਾ ਇਖਲਾਕ ਗਿਰ ਗਿਆ। ਹਾਰ ਤੇ ਇਹਨਾਂ ਨੂੰ ਪਤਾ ਪੱਕੀ ਹੈ, ਪਰ ਇਖਲਾਕੀ ਤੌਰ ਤੇ ਇੰਨੇ ਗਿਰ ਗਏ ਕਿ ਪਹਿਲੇ ਇੱਕ ਅੰਮ੍ਰਿਤਪਾਲ ਸਿੰਘ ਨੂੰ ਲਿਆਂਦਾ ਖਡੂਰ ਸਾਹਿਬ ਤੋਂ ਜਿਤਾਉਣ ਲਈ, ਲੋਕਾਂ 'ਚ ਭੁਲੇਖਾ ਪਾਉਣ ਦੇ ਲਈ, ਤੇ ਹੁਣ ਇੱਕ ਹੋਰ ਭਗਤ ਆ ਗਿਆ, ਉਹਨੇ ਵੀ ਖਡੂਰ ਸਾਹਿਬ ਤੋਂ ਨੋਮੀਨੇਸ਼ਨ ਪਾਤਾ ਹੈ, ਉਹ ਵੀ ਝਾੜੂ ਵਾਲਿਆਂ ਦਾ ਉਹੀ ਬਬੀਰੀਅਨ ਪਪੀਰੀਅਨ ਕੀ ਹੁੰਦਾ, ਹੱਦੋਂ ਜ਼ਿਆਦਾ ਗਏ ਗੁਜਰੀ। ਮਤਲਬ ਜਿੰਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਸਪੋਰਟਰ ਹੈ, ਉਹਨਾਂ ਨੂੰ ਸਮਝ ਜਾਣਾ ਚਾਹੀਦਾ ਕਿ ਜਿੱਤ ਤੁਹਾਡੀ ਪੱਕੀ ਆ। ਅਗਰ ਈਵੀਐਮ ਨਾਲ ਖੇਮ ਨਾ ਹੋ ਗਿਆ, ਇਲੈਕਸ਼ਨ ਕਮਿਸ਼ਨ ਨੇ ਗੇਮ ਨਾ ਕਰਤਾ, ਜਿੱਤ ਤੁਹਾਡੀ ਪੱਕੀ ਹੈ। ਕਿਉਂਕਿ ਇਹਨਾਂ ਦੀ ਜਿਹੜੀ ਹਾਲਾਤ, ਇਹਨਾਂ ਦੇ ਜਿਹੜੇ ਕਾਰਜ ਹੈ, ਕੰਮਕਾਰ ਹੈ, ਇਹਨਾਂ ਦੇ ਬੋਲਚਾਲ, ਉਹ ਦੱਸਣ ਦੇ ਕਿ ਸਾਰੇ ਹਾਰ ਰਹੇ ਆ। ਹੱਦ ਹੋ ਗਈ ਯਾਰ, ਤੁਸੀਂ ਕਿੰਨੀ ਕਮੀਨਗੀ ਕਰੋਗੇ, ਕਿੱਥੋਂ ਤੱਕ ਗਿਰੋਗੇ, ਡਿੱਗੋਗੇ? ਠੀਕ ਹੈ। ਆ ਦੇਖੋ ਉਹਦੀ ਵੀਡੀਓ ਸੁਣੋ ਕੀ ਕਹਿ ਰਿਹਾ। ਕਹਿੰਦਾ ਕਿ ਅੰਮ੍ਰਿਤਪਾਲ ਸਿੰਘ ਜਿਹੜਾ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਇਹਦਾ ਮੈਂ ਮਖੌਟਾ ਉਤਾਰਨਾ। ਮਖੌਟਾ ਉਹਦਾ ਕੀ ਉਤਾਰੇਗਾ? ਮਖੌਟਾ ਤਾਂ ਤੇਰਾ ਉਤਾਰ ਦੇਣਾ ਕਿਸੇ ਦਿਨ, ਕਾਬੂ ਆ ਗਿਆ ਕਿਸੇ ਦੇ ਤਾਂ। ਮਖੌਟਾ ਹੀ ਉਤਰੇ ਚੰਗਾ, ਕੁਝ ਹੋਰ ਨਾ ਉਤਰ ਜੇ ਤੇਰਾ। ਆ ਸੁਣਿਓ ਜੇ ਇੱਕ ਵਾਰ ਇਹਦੀ ਵੀਡੀਓ।
ਸਿੰਘ ਦੁਆਬੀ ਦੇ ਨਾਮ ਤੋਂ ਜਾਣਿਆ ਜਾਂਦਾ। ਵਿਕਰਮਜੀਤ ਸਿੰਘ ਦਾ ਨਾਮ ਤੋਂ ਮੈਂ ਆਪਣਾ ਨੋਮੀਨੇਸ਼ਨ ਫਾਈਲ ਕੀਤਾ ਹੈਗਾ ਔਰ ਮੈਂ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਿਹਾ ਔਰ ਮੇਰੀ ਨੋਮੀਨੇਸ਼ਨ ਐਕਸੈਪਟ ਹੋ ਗਈ ਹੈ ਜੀ।
ਤੇ ਕੀ ਅੰਮ੍ਰਿਤਪਾਲ ਬਾਰੇ ਕੀ ਤੁਸੀਂ ਜਾਣਕਾਰੀ ਦੇਣੀ ਚਾਹੁੰਦੇ ਜੀ? ਕੀ ਕੀ ਮੁੱਦੇ ਹੈਗੇ ਆ ਜੀ ਜਿਹੜੇ ਤੁਸੀਂ ਦੱਸੋ?
ਮੈਂ ਜੀ ਚੰਡੀਗੜ੍ਹ ਰਹਿਣਾ, ਖਡੂਰ ਸਾਹਿਬ ਸਪੈਸ਼ਲ ਮੈਂ ਆ ਕੇ ਜਿਹੜਾ ਇਲੈਕਸ਼ਨ ਲੜਨ ਦੇ ਲਈ ਨੋਮੀਨੇਸ਼ਨ ਫਾਈਲ ਕੀਤੀ ਹੈਗੀ ਆ, ਉਹਦਾ ਮੇਰਾ ਫਾਈਲ ਕਰਨ ਦਾ ਮੇਨ ਰੀਜ਼ਨ ਜਿਹੜਾ ਹੈਗਾ, ਅੰਮ੍ਰਿਤਪਾਲ ਸਿੰਘ ਇੱਕ ਧਾਰਮਿਕ ਮੁਖੌਟੇ ਦੇ ਹੇਠਾਂ ਪਿਛਲੇ ਲੰਬੇ ਸਮੇਂ ਤੋਂ ਇਹਨੇ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ। ਇਹਨੇ ਸੰਵਿਧਾਨ ਦੇ ਖਿਲਾਫ ਨੌਜਵਾਨਾਂ ਨੂੰ ਲੜਾ ਕੇ ਬਹੁਤ ਵੱਡੇ ਵੱਡੇ ਪਰਚਿਆਂ ਦੇ ਵਿੱਚ ਸਾਡੇ ਨੌਜਵਾਨ ਜਿਹੜੇ ਹੈਗੇ ਆ ਉਹ ਜੇਲ੍ਹਾਂ 'ਚ ਬੰਦ ਕਰਾ ਕੇ ਅੱਜ ਇਹ ਸੰਵਿਧਾਨ ਦੀ ਸਹੁੰ ਚੁੱਕਦਾ ਆ। ਅੱਜ ਇਹ ਹਾਲੇ ਤਾਂ ਇਲੈਕਸ਼ਨ ਲੜਨਾ ਬਾਅਦ ਦੀ ਗੱਲ ਆ, ਇਹ ਸਾਰੀ ਜਿਹੜੀ ਆਈਡੀਓਲੋਜੀ ਆਪਣੀ ਹੈਗੀ ਆ, ਜਿੱਦਾਂ ਇਹ ਦੇਸ਼ ਨੂੰ ਵੱਖ ਕਰਨ ਦੀ ਗੱਲ ਕਰਦਾ ਸੀਗਾ, ਜਿੱਦਾਂ ਇਹ ਖਾਲਿਸਤਾਨ ਦੀ ਗੱਲ ਕਰਦਾ ਸੀ, ਸਾਰੀਆਂ ਚੀਜ਼ਾਂ ਤੋਂ ਮੁੱਕਰ ਕੇ ਅੱਜ ਇਹਨੇ ਸੰਵਿਧਾਨ ਦੀ ਸਹੁੰ ਚੁੱਕੀ ਆ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਹੋਏ, ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖਦੇ ਹੋਏ, ਭਾਰਤ ਦੇ ਸੰਵਿਧਾਨ ਦੀ, ਭਾਰਤ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਸਹੁੰ ਖਾ ਕੇ ਇਲੈਕਸ਼ਨ ਲੜਨ ਦੀ ਪਰਮਿਸ਼ਨ ਮੰਗਦਾ। ਇੱਕ ਪਾਸੇ ਤਾਂ ਤੂੰ ਸਾਰੇ ਸਾਡੇ ਨੌਜਵਾਨ ਵੀਰ ਜਿਹੜੇ ਨੇ ਉਹਨਾਂ ਨੂੰ ਸਟੇਟ ਨਾਲ ਲੜਵਾਇਆ, ਤੂੰ ਉਹਨਾਂ ਨੂੰ ਹਥਿਆਰਬੰਦ ਸੰਘਰਸ਼ ਵਾਸਤੇ ਉਕਸਾਇਆ, ਔਰ ਹੁਣ ਤੂੰ ਆ ਕੇ ਜਦੋਂ ਸਾਰਾ ਸਾਡਾ ਨੌਜਵਾਨ ਤਬਕਾ ਤੂੰ ਅੰਦਰ ਕਰਵਾ ਦਿੱਤਾ ਆ ਵੱਡੇ ਵੱਡੇ ਕੇਸਾਂ ਦੇ ਵਿੱਚ, ਉਹਨਾਂ ਦੀਆਂ ਪੈਰਵਾਈਆਂ ਨਹੀਂ ਹੋ ਰਹੀਆਂ, ਤੇ ਹੁਣ ਤੂੰ ਆਪ ਸੰਵਿਧਾਨ ਦੀ ਸਹੁੰ ਚੱਕ ਕੇ ਆਪ ਤੂੰ ਇਲੈਕਸ਼ਨ ਲੜਨ ਜਾ ਰਿਹਾ, ਆਪ ਤੂੰ ਐਮਪੀ ਲੜਨ ਜਾ ਰਿਹਾ, ਕੀ ਤੇਰਾ ਟਾਰਗੇਟ?